ਹਰ ਆਪਣੀ ਬੰਦਾ ਆਪਣੀ ਉਮੀਦ ਲੈ ਕੇ ਆ ਰਿਹਾ, ਪਰ ਕੰਮ ਲੋਕਾਂ ਲਈ ਕੀ ਕਰਨਾ ਉਹ ਨਹੀਂ ਦੱਸਣਾ।
ਹੂੰ ਹੂੰ
ਉੱਥੇ ਕਹਿਣਗੇ ਪੰਥ ਨੂੰ ਖਤਰਾ ਜੀ, ਦੇਸ਼ ਨੂੰ ਖਤਰਾ ਜੀ, ਧਰਮ ਨੂੰ ਖਤਰਾ ਜੀ, ਦੀਨ ਨੂੰ ਖਤਰਾ ਜੀ, ਚਾਰਾਂ ਨੂੰ ਕੋਈ ਖਤਰਾ ਨਹੀਂ।
ਹੂੰ
ਚਾਰਾਂ ਦੇ ਖਤਰਿਆਂ ਦੇ ਖਿਲਾੜੀ ਤੋਂ ਲੋਕਾਂ ਨੂੰ ਖਤਰਾ ਹੈ। ਚੋਣਾਂ ਦੇ ਨੇੜੇ ਤੇੜੇ ਨਾ ਦੋ ਨੰਬਰ ਦਾ ਕਾਰੋਬਾਰ ਬਹੁਤ, ਔਰ ਉਸ ਕਾਰੋਬਾਰ ਦੇ ਵਿੱਚ ਪੁਲਿਸ ਤੇ ਬੂਟ ਲੈਕਰ ਤੇ ਸਿਆਸੀ ਬੰਦੇ ਦਾ ਬਹੁਤ ਹੱਥ ਹੁੰਦਾ ਹੈ। ਸਾਰਾ ਪੰਜਾਬ ਦਾ ਰੈਵਨਿਊ ਡੁੱਬ ਜੇ, ਉਹਦੀ ਜ਼ਿੰਮੇਵਾਰੀ ਪੁਲਿਸ ਦੀ ਨਹੀਂ ਹੈ। ਜ਼ਿੰਮੇਵਾਰੀ ਕਿਹੜੀ ਦੀ? ਐਕਸਾਈਜ਼ ਤੇ ਟੈਕਸ ਦੀ, ਮਹਿਕਮੇ ਦੀ। ਇਸ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਨਹੀਂ, ਕਾਟ ਚਾਹੁੰਦਾ ਪਰਚਾ ਹੀ ਦਰਜ ਕਰ ਸਕਦੇ ਆ ਕਿਸੇ ਵੀ ਸ਼ਰਾਬ ਦੇ, ਠੀਕ ਹੈ। ਤੇ ਇਸ ਕਰਕੇ ਇਹ ਫਿਰ ਰੱਜ ਕੇ ਸ਼ਰਾਬਾਂ ਕਢਾਉਂਦੇ ਆ। ਪਬਲਿਕ ਦਾ ਪੈਸਾ ਏਸੀਆਂ 'ਚ ਇਹ ਬਹਿਣ, ਮੌਜਾਂ ਇਹ ਕਰਨ ਤੇ ਮਰਨ ਲੋਕ।
ਜਿਹੜੇ ਮੰਤਰੀ ਨੇ ਅਮਨ ਅਰੋੜਾ, ਉਹਨਾਂ ਦਾ ਬਿਆਨ ਵੀ ਆ ਗਿਆ, ਤੁਸੀਂ ਸੁਣ ਲਿਆ ਹੋਊਗਾ।
ਹਾਂ ਹਾਂ,
ਉਹ ਕਹਿੰਦੇ ਵੀ ਇਹ ਤਾਂ ਸਰਕਾਰੀ ਦਾਰੂ ਨਾਲ ਜਾਂ ਉਹ ਦਾਰੂ ਨਾਲ ਮਰੀ ਨਹੀਂ ਇਹ ਤਾਂ ਬੰਦੇ ਉਹ।
ਜੇ ਪ੍ਰਾਈ ਜੇ ਸਰਕਾਰੀ ਦਾਰੂ ਨਾਲ ਨਹੀਂ ਮਰੇ, ਦੋ ਨੰਬਰ ਦੀ ਸ਼ਰਾਬ ਨਾਲ ਮਰੇ ਆ, ਤੇ ਉਹਦੇ ਤੇ ਵੀ ਸਰਕਾਰ ਤੇ ਡਿਪਾਰਟਮੈਂਟ ਦਾ ਤੇ ਪੁਲਿਸ ਦਾ ਫਰਜ਼ ਹੈ ਕਿ ਦੋ ਨੰਬਰ ਦੀ ਸ਼ਰਾਬ ਬਣ ਕਿਵੇਂ ਗਈ।
ਹੂੰ ਜਿਹੜਾ ਗੁੱਜਰਾਂ ਪਿੰਡ ਆ, ਉਹ ਉੱਥੇ ਮੁੱਖ ਮੰਤਰੀ ਸਾਹਿਬ ਜਾਂਦੇ ਨੇ, ਉਹਨਾਂ ਨੇ ਇਹ ਵੀ ਬਿਆਨ ਦਿੱਤਾ ਵੀ ਜੇ ਮੈਂ ਕਲਾਕਾਰ ਹੁੰਦਾ ਤਾਂ ਤੁਹਾਤੋਂ ਪੰਜ ਲੱਖ ਲੈਣਾ ਸੀ, ਹੁਣ ਦੇ ਕੇ ਜਾ ਰਿਹਾਗਾ।
ਜੀ ਹਾਂ, ਗੁਜਰਾਂ ਪਿੰਡ ਜੀ। ਹਾਂ, ਇਹ ਪਬਲਿਕ ਦੇ ਉੱਤੇ ਸਰਕਾਰ ਦਾ ਫਰਜ਼ ਹੈ, ਇਹ ਕੋਈ ਅਹਿਸਾਨ ਨਹੀਂ ਹੈ
ਜਿਹੜਾ ਸ਼ਰਾਬ ਵਾਲਾ ਜਾਂ ਐਕਸਾਈਜ਼ ਮਹਿਕਮੇ ਵਾਲਾ ਜਿਹੜਾ ਇਹ ਰੌਲਾ ਗਾ, ਇਹ ਆਮ ਆਦਮੀ ਪਾਰਟੀ ਦਿੱਲੀ ਵੀ ਤੁਹਾਨੂੰ ਪਤਾ ਹੈਗਾ ਇਹੀ ਕੁਛ ਹੋਊਗਾ।
ਜੀ। ਹਾਂ ਹਾਂ ਜੀ ਜੀ ਬਿਲਕੁਲ ਠੀਕ ਹੈ।
ਕੇਜਰੀਵਾਲ ਅੰਦਰ ਗਏ ਨੇ ਮੁੱਖ ਮੰਤਰੀ ਦਿੱਲੀ ਦੇ, ਕੀ ਤੁਹਾਨੂੰ ਲੱਗਦਾ ਉਹਦੀਆਂ ਪੈੜਾਂ ਪੰਜਾਬ 'ਚ ਵੀ ਆਉਣਗੀਆਂ?
ਹਾਂ ਹਾਂ, ਦੇਖੋ ਪੰਜਾਬ 'ਚ ਪੈੜਾਂ ਆਉਣ ਦੀ ਸੰਭਾਵਨਾ ਹੈ, ਕਿਉਂਕਿ ਇੱਕ ਤਾਂ ਸਰਕਾਰ ਸਾਵੀਂ ਹੈ, ਇੱਕ ਨੀਤੀ ਲਗਭਗ ਸਾਵੀਂ ਹੈ।
ਹਾਂ ਰਵਨੀਤ ਬਿੱਟੂ ਤੇ ਉਹ ਕਹਿੰਦੇ ਟਕਸਾਲੀ ਕਾਂਗਰਸੀ, ਉਹ ਬੀਜੇਪੀ 'ਚ ਚਲੇ ਗਏ, ਉਹਨੂੰ ਕਿਵੇਂ ਦੇਖਦੇ?
ਹਾਂ ਹਾਂ, ਮੈਨੂੰ ਲੱਗਦਾ ਵੀ ਇਹਨਾਂ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਤੇ ਬੀਜੇਪੀ ਦੇ ਜਾ ਕੇ ਝੋਲੀ 'ਚ ਬਹਿ ਗਏ।
ਹੂੰ
ਹੁਣ ਇਹ ਵੇਖਦੇ ਆ ਵੀ ਉਹ ਝੋਲੀ 'ਚ ਵਹਾ ਕੇ ਇਹਨੂੰ ਲੋਰੀਆਂ ਦਿੰਦੇ ਆ ਕਿ ਲਾਰੇ ਦਿੰਦੇ ਆ।
ਹੂੰ ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal। ਪਿਛਲੇ ਦਿਨਾਂ ਦੇ ਵਿੱਚ ਸੰਗਰੂਰ ਜ਼ਿਲ੍ਹੇ ਦੀ ਜੇ ਆਪਾਂ ਗੱਲ ਕਰਦੇ ਹਾਂ, ਵਿਧਾਨ ਸਭਾ ਹਲਕੇ ਦੀ ਜੇ ਆਪਾਂ ਗੱਲ ਕਰਦੇ ਹਾਂ, ਦਿੜਬਾ ਤੇ ਸੁਨਾਮ, ਇੱਥੇ ਵੱਡੀ ਗਿਣਤੀ ਦੇ ਵਿੱਚ ਜਿਹੜੀ ਜ਼ਹਿਰੀਲੀ ਸ਼ਰਾਬ ਦੇ ਨਾਲ ਮੌਤਾਂ ਹੁੰਦੀਆਂ ਗਈਆਂ, ਇਸ ਦੇ ਉੱਤੇ ਗੱਲਬਾਤ ਕਰਾਂਗੇ। ਤੇ ਦੂਜਾ ਜਿਹੜਾ ਸੰਗਰੂਰ ਲੋਕ ਸਭਾ ਇਲੈਕਸ਼ਨ ਆ, ਉਹ ਇਸ ਕਰਕੇ ਵੀ ਥੋੜ੍ਹਾ ਜਿਹਾ ਇੰਟਰਸਟਿੰਗ ਹੋ ਗਿਆ ਕਿਉਂਕਿ ਆਜ਼ਾਦ ਤੌਰ ਦੇ ਉੱਤੇ ਡੀਐਸਪੀ ਸੇਖੋਂ ਨੇ ਇੱਥੋਂ ਐਲਾਨ ਕਰਤਾ ਤੇ ਉਹਨਾਂ ਦੇ ਨਾਲ ਇੱਕ ਚਿਹਰਾ ਜ਼ਰੂਰ ਤੁਹਾਨੂੰ ਦਿਖੂਗਾ, Bapu Balkaur Singh ਗਿੱਲ, ਐਕਸਾਈਜ਼ ਮਹਿਕਮੇ ਦੇ ਵਿੱਚ ਵੀ ਰਹੇ ਨੇ। ਇਹਨਾਂ ਦੇ ਨਾਲ ਪਹਿਲਾਂ ਸ਼ਰਾਬ ਵਾਲੀ ਗੱਲ ਦੇ ਉੱਤੇ ਗੱਲ ਕਰਦੇ ਹਾਂ, ਜ਼ਹਿਰੀਲੀ ਸ਼ਰਾਬ ਜੋ ਹੋਇਆਗਾ ਜਾਂ ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਜਿਹੜਾ ਸਮਝੌਤਾ ਗਾ ਉਹ ਕੀਤਾ ਗਿਆ, ਸੰਸਕਾਰ ਹੋਇਆ, ਤੇ ਉਸ ਨੂੰ ਲੈ ਕੇ ਵੀ ਬਹੁਤ ਸਾਰੇ ਪ੍ਰਸ਼ਨ ਚਿੰਨ੍ਹਾਂ ਤੇ ਚੋਣਾਂ ਦੇ ਉੱਤੇ ਵੀ ਗੱਲਬਾਤ ਕਰਾਂਗੇ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ rattan deep ਸਿੰਘ।
ਹਾਂਜੀ ਬਾਪੂ ਜੀ, ਪਹਿਲਾ ਸਵਾਲ ਤਾਂ ਐਕਸਾਈਜ਼ ਜਿਹੜੀ ਇੱਕ ਤਾਂ ਪਾਲਿਸੀ ਹੈ, ਤੁਸੀਂ ਐਕਸਾਈਜ਼ ਮਹਿਕਮੇ ਦੇ ਵਿੱਚ ਅਫਸਰ ਰਹੇ ਹੋ, ਉਸ ਨੂੰ ਲੈ ਕੇ ਗੱਲਬਾਤ, ਤੇ ਦੂਜਾ ਜਿਹੜਾ ਇੰਨੀਆਂ ਮੌਤਾਂ ਹੋ ਗਈਆਂ ਤੇ ਸਰਕਾਰ ਦੀ ਵੀ ਉਸ ਹਿਸਾਬ ਦੀ ਗਤੀਵਿਧੀ ਨਹੀਂ ਨਜ਼ਰ ਆਈ, ਮੁੱਖ ਮੰਤਰੀ ਜ਼ਰੂਰ ਜਾਂਦੇ ਨੇ, ਸੰਸਕਾਰ ਹੋ ਜਾਂਦਾ, ਉਹ ਤੁਸੀਂ ਇਹ ਸਾਰਾ ਜਿਹੜਾ ਦੇਖਿਆ ਹੈਗਾ, ਇਹ ਕਿਹੜੇ ਹਿਸਾਬ ਦੀ ਫਿਲਮ ਦੇਖ ਲਈ?
ਹਾਂਜੀ ਬੇਟਾ। ਹਾਂ ਹਾਂ ਜੀ, ਹਾਂ ਜੀ। ਇਸ ਤਰ੍ਹਾਂ ਬੇਟਾ ਵੀ ਅਕਸਰ ਜਦੋਂ ਚੋਣਾਂ ਹੁੰਦੀਆਂ, ਚੋਣਾਂ ਦੇ ਨੇੜੇ ਤੇੜੇ ਨਾ, ਦੋ ਨੰਬਰ ਦਾ ਕਾਰੋਬਾਰ ਬਹੁਤ ਫੁੱਲਦਾ ਹੈ।
ਹਾਂਜੀ, ਹਾਂਜੀ, ਹਾਂਜੀ,
ਔਰ ਉਸ ਕਾਰੋਬਾਰ ਦੇ ਵਿੱਚ ਪੁਲਿਸ ਤੇ ਬੂਟ ਲੈਗਰ ਤੇ ਸਿਆਸੀ ਬੰਦੇ ਦਾ ਬਹੁਤ ਹੱਥ ਹੁੰਦਾ ਹੈ।
ਹਾਂ ਜੀ।
ਜਿਹੜਾ ਜੈਨੂਅਨ ਠੇਕੇਦਾਰ ਹੁੰਦਾ ਉਹ ਨਹੀਂ ਕਰਦਾ,
ਹੂੰ
ਕਿਉਂਕਿ ਉਹਦਾ ਠੇਕਾ ਕੈਂਸਲ ਹੁੰਦਾ ਹੈ।
ਜੀ।
ਬੂਟ ਲੈਗਰ ਨੂੰ ਨਜਾਇਜ਼ ਫਰੋਸ਼ ਕਹਿੰਦੇ ਆ ਤੇ ਨਾਲ ਲੱਗ ਜਾਂਦੀ ਹੈ ਪੁਲਿਸ।
ਜੀ।
ਹੁਣ ਪੁਲਿਸ ਨੂੰ ਇਹਦੇ ਚ ਪੈਸਾ ਬਹੁਤ ਮਿਲਦਾ ਤੇ ਪੁਲਿਸ ਦੀ ਰੈਵਨਿਊ ਦੀ ਰਿਕਵਰੀ ਦੀ ਜ਼ਿੰਮੇਵਾਰੀ ਨਹੀਂ ਹੁੰਦੀ।
ਜੀ। ਹੂੰ
ਸਾਰਾ ਪੰਜਾਬ ਦਾ ਰੈਵਨਿਊ ਡੁੱਬ ਜੇ, ਉਹਦੀ ਜ਼ਿੰਮੇਵਾਰੀ ਪੁਲਿਸ ਦੀ ਨਹੀਂ ਹੈ।
ਜੀ,
ਜ਼ਿੰਮੇਵਾਰੀ ਕਿਹੜੀ ਦੀ? ਐਕਸਾਈਜ਼ ਤੇ ਟੈਕਸ ਦੀ, ਮਹਿਕਮੇ ਦੀ।
ਹੂੰ ਜੀ।
ਇਸ ਕਰਕੇ ਇਹਨਾਂ ਦੀ ਜ਼ਿੰਮੇਵਾਰੀ ਹੁੰਦੀ ਨਹੀਂ।
ਹੂੰ
ਕਾਟ ਚਾਹੁੰਦਾ ਪਰਚਾ ਹੀ ਦਰਜ ਕਰ ਸਕਦੇ ਆ ਕਿਸੇ ਵੀ ਸ਼ਰਾਬ ਦੇ ਉੱਤੇ, ਠੀਕ ਹੈ।
ਜੀ ਜੀ।
ਤੇ ਇਸ ਕਰਕੇ ਇਹ ਫਿਰ ਰੱਜ ਕੇ ਸ਼ਰਾਬਾਂ ਕਢਾਉਂਦੇ ਆ।
ਹੂੰ
ਮੇਰਾ ਪੈਂਤੀ ਸਾਲ ਦਾ ਬਤੌਰ, ਚੌਂਤੀ ਸਾਲ ਦਾ ਬਤੌਰ ਅਫਸਰ ਦੇ ਤਜਰਬਾ ਮਹਿਕਮੇ ਦਾ, ਤੇ ਪੰਦਰਾਂ ਸੋਲਾਂ ਸਾਲ ਹੋ ਗਏ ਮੈਨੂੰ ਰਿਟਾਇਰ ਹੋਣ, ਤੇ ਮੈਂ ਹੁਣ ਵੀ ਉਹੀ ਕੁਛ ਵੇਖਦਾ।
ਹੂੰ ਹੂੰ ਹੂੰ
ਇਹ ਚੀਜ਼ਾਂ ਹੁੰਦੀਆਂ ਹੀ ਤਾਂ ਨੇ ਪੁਲਿਸ, ਬੂਟ ਲੈਗਰ ਤੇ ਨਜਾਇਜ਼ ਫਰੋਸ਼।
ਹੂੰ
ਹੁਣ ਸਭ ਤੋਂ ਸੁਨਹਿਰੀ ਸਮਾਂ ਆ ਗਿਆ ਵੋਟਾਂ।
ਹੂੰ
ਵੋਟਾਂ 'ਚ ਇਹ ਕੰਮ ਨੂੰ ਫਿਰ ਕੋਈ ਰੋਕਣ ਵਾਲਾ ਹੁੰਦਾ ਹੀ ਨਹੀਂ, ਨਾ ਕੋਈ ਡੀਸੀ ਰੋਕ ਸਕਦਾ, ਨਾ ਕੋਈ ਐਸਐਸਪੀ ਰੋਕ ਸਕਦਾ।
ਜੀ। ਜੀ।
ਇਹ ਸਾਰੇ ਕਲੱਬਾਂ 'ਚ ਬੈਠੇ ਸ਼ਰਾਬਾਂ ਪੀਣ ਵਾਲੇ ਲੋਕ ਹੁੰਦੇ, ਇਹਨਾਂ ਨੂੰ ਕੀ ਲੋੜ ਹੈ ਕਿਸੇ ਧੁੱਪ 'ਚ ਖੜਨਾ, ਕਿਸੇ ਗਰੀਬ ਦੇ ਘਰੇ ਜਾਣਾ, ਕਿਸੇ ਮੌਤ ਦੇ ਜਾਣਾ।
ਜੀ। ਹੂੰ ਹੂੰ
ਕਲੱਬਾਂ, ਪੱਬਾਂ ਤੇ ਟੱਬਾਂ ਦੇ ਵਿੱਚ ਸ਼ਰਾਬਾਂ ਦੇ ਗਲਾਸ ਗਲਾਸਾਂ ਨੂੰ ਗਲਾਸ ਟਕਰਾ ਕੇ ਕਹਿੰਦੇ ਚੀਅਰਸ ਚੀਅਰਸ ਚੀਅਰਸ।
ਹੂੰ ਹੂੰ
ਇਹ ਤਾਂ ਅਯਾਸ਼ਾਂ ਦੀ ਜਮਾਤ ਹੈ।
ਜੀ।
ਇਸ ਕਰਕੇ ਇਹਨਾਂ ਤੋਂ ਵੀ ਤੁਸੀਂ ਉਮੀਦ ਨਹੀਂ ਕਰ ਸਕਦੇ, ਪਰ ਲੋਕਾਂ ਨੂੰ ਤਾਂ ਜਾਗਣਾ ਪਊਗਾ।
ਹੂੰ ਜੀ।
ਜੇ ਲੋਕ ਨਹੀਂ ਜਾਗਦੇ ਤੇ ਲੋਕਾਂ ਨੂੰ ਮਰਨਾ ਪਊਗਾ।
ਹੂੰ
ਮੇਰੇ ਤਾਂ ਇਹੀ ਸਿੱਟਾ ਕੱਢਿਆ, ਸਕੂਲ ਗਏ ਜਿਨ੍ਹਾਂ ਪਰਿਵਾਰਾਂ ਦੇ ਬੱਚੇ, ਵੀਹ ਇੱਕੀ ਪਰਿਵਾਰਾਂ ਦੇ ਵਿੱਚ ਬੱਚਿਆਂ ਦੀ ਮੌਤ ਹੋਈ ਹੈ।
ਜੀ।
ਜਾਂ ਤਾਂ ਬਜ਼ੁਰਗ ਬੈਠੇ ਨੇ,
ਹਾਂਜੀ,
ਜਾਂ ਵਿਚਾਰੀਆਂ ਇਕੱਲੀਆਂ ਧੀਆਂ ਬੈਠੀਆਂ ਨੇ,
ਹੂੰ
ਕੋਈ ਬਿਮਾਰ ਹੈ, ਮਾਵਾਂ ਬਿਮਾਰ ਨੇ, ਘਰੇ ਕਿਸੇ ਦੇ ਵੀ ਇੱਕ ਫੀਸਦੀ ਵੀ ਰੌਣਕ ਨਹੀਂ, ਮਰੇ ਹੋ।
ਜੀ, ਜੀ।
ਕਿਉਂਕਿ ਅਕਸਰ ਦੋ ਨੰਬਰ ਦੀ ਸ਼ਰਾਬ ਨੂੰ ਸਪੂਰੀਅਸ ਲਿਕਰ ਜਿਹਨੂੰ ਕਹਿੰਦੇ ਹਾਂ ਅਸੀਂ, ਉਹ ਗਰੀਬ, ਅਨਪੜ੍ਹ ਤੇ ਸਲਮ ਚ ਰਹਿਣ ਵਾਲਾ ਬੰਦਾ ਪੀਂਦਾ ਹੁੰਦਾ।
ਜੀ, ਜੀ, ਹਾਂ, ਹੂੰ ਜੀ।
ਉਹਨੂੰ ਐ ਲੱਗਦਾ ਕਿ ਮੈਨੂੰ ਸ਼ਰਾਬ ਸਸਤੀ ਮਿਲ ਗਈ, ਤੇ ਅਸਲ 'ਚ ਸ਼ਰਾਬ ਉਹ ਸਸਤੀ ਨਹੀਂ ਹੁੰਦੀ, ਬਣਾਉਣ ਵਾਲੇ ਵਾਸਤੇ ਸਸਤੀ ਹੁੰਦੀ ਹੈ ਤੇ ਪੀਣ ਵਾਲੇ ਦੀ ਉਹ ਮਹਿੰਗੀ ਹੁੰਦੀ ਹੈ।
ਜੀ। ਹੂੰ ਹੂੰ ਹੂੰ
ਇੱਕ ਤਾਂ ਉਹਨੂੰ ਪੈਸਾ ਦੇਣਾ ਪੈਂਦਾ, ਇੱਕ ਉਹਦੀ ਜਾਨ ਵੀ ਜਾਂਦੀ ਹੈ ਔਰ ਉਹਦੀ ਫਿਰ ਕਦਰ ਨਹੀਂ ਪੈਂਦੀ, ਦੁਖਾਂਤ ਹੀ ਦੁਖਾਂਤ ਹੈ।
ਜੀ। ਜੀ।
ਇਹ ਸਾਰਾ ਵਰਤਾਰਾ ਸੰਗਰੂਰ ਜ਼ਿਲ੍ਹੇ 'ਚ ਹੋਇਆ, ਜਿਹੜੇ ਦਾ ਐਕਸਾਈਜ਼, ਪੁਲਿਸ ਤੇ ਸਰਕਾਰ ਸਾਰੀਆਂ ਜ਼ਿੰਮੇਵਾਰ ਨੇ, ਤੇ ਇਹਨਾਂ ਦੀਆਂ ਜ਼ਿੰਮੇਵਾਰੀ ਦੇ ਅਨੁਸਾਰ ਨਿਸ਼ਚਿਤ ਕਰਕੇ ਇਹਨਾਂ ਨੂੰ ਡਿਸਮਿਸ ਤੱਕ ਕਰ ਦੇਣਾ ਚਾਹੀਦਾ।
ਹੂੰ ਹੂੰ ਹੂੰ
ਐਕਸਾਈਜ਼ ਦੇ ਮਹਿਕਮੇ ਦੀ ਜ਼ਿੰਮੇਵਾਰੀ ਫਿਕਸ ਕਰਨੀ ਕੋਈ ਔਖੀ ਨਹੀਂ।
ਹੂੰ
ਉੱਥੇ ਐਕਸਾਈਜ਼ ਹੁੰਦਾ, ਈਟੀਓ ਹੁੰਦਾ, ਏਟੀਸੀ ਹੁੰਦਾ, ਡੀਟੀਸੀ ਹੁੰਦਾ।
ਹੂੰ
ਉਹ ਆਖਦੇ ਵੀ ਤੁਸੀਂ ਸੁੱਤੇ ਪਏ ਹੋ, ਕੀ ਕਰਦੇ ਹੋ?
ਜੀ।
ਅੱਜ ਜਾਂ ਕੱਲ ਤਾਂ ਇੱਕ ਪਿੰਡ ਚੋਂ ਸੌ ਤੋਂ ਵੱਧ ਡਰਮ ਹੈ ਜਿਹੜਾ, ਸੌ ਤੋਂ ਵੱਧ ਡਰਮ ਲਾਹਣ ਦਾ ਫੜਿਆ ਜਾਂਦਾ
ਹੂੰ ਜੀ,
ਤੇ ਉਦੋਂ ਪਹਿਲਾਂ ਕੋਈ ਰੇਡ ਨਹੀਂ, ਨਾ ਪੁਲਿਸ ਨੇ ਕੀਤੀ ਹੈ, ਨਾ ਐਕਸਾਈਜ਼ ਨੇ ਕੀਤੀ ਹੈ।
ਜੀ।
ਇਸ ਕਰਕੇ ਇਹ ਆਪੋ ਆਪਣੇ ਥਾਂ ਸੁੱਤੇ ਪਏ ਨੇ। ਸੁੱਤੇ ਪਿਆਂ ਨੂੰ ਪੈਸਾ ਮਿਲਦਾ, ਤੇ ਜਦੋਂ ਸੁੱਤੇ ਪਿਆਂ ਨੂੰ ਪੈਸਾ ਮਿਲਦੇ ਫਿਰ ਵੀ ਬੇਟਿਆ ਬੇਟੇਰੀ 'ਚ ਕੌਣ ਫਿੱਡੇ ਖਿੱਚੇ, ਕੌਣ ਜਾਵੇ, ਤੇ ਬੜਾ ਔਖਾ ਹੈ।
ਹੂੰ ਹੂੰ ਜੀ ਜੀ
ਕਿਉਂਕਿ ਹੁਣ ਤਾਂ ਅਫਸਰ ਏਸੀਆਂ 'ਚ ਬਹਿਣ ਲੱਗ ਗਏ।
ਜੀ
ਜਿਹੜਾ ਅਫਸਰ ਏਸੀ 'ਚ ਬੈਠਾ ਉਹ ਫੀਲਡ 'ਤੇ ਜਾ ਕੇ ਕੰਮ ਨਹੀਂ ਕਰ ਸਕਦਾ, ਪੰਜ ਮਿੰਟ ਵੀ ਨਹੀਂ ਕਰ ਸਕਦਾ, ਉਹ ਤਾਂ ਖੜ ਨਹੀਂ ਸਕਦਾ, ਕੰਮ ਦੀ ਤਾਂ ਗੱਲ ਛੱਡੋ।
ਜੀ ਹੂੰ ਜੀ।
ਪਹਿਲਾਂ ਤਾਂ ਇਹਨਾਂ ਦੇ ਅਫਸਰਾਂ ਦੇ ਸਾਰਿਆਂ ਦੇ ਏਸੀ ਬੰਦ ਹੋਣੇ ਚਾਹੀਦੇ ਆ।
ਜੀ।
ਕਿਸੇ ਵੀ ਅਫਸਰ ਦੀ ਏਸੀ ਦੀ ਕੋਈ ਅਥਾਰਟੀ ਨਹੀਂ ਲੈਣ ਦੀ ਉਹਦੀ ਰਾਈਟ ਨਹੀਂ ਹੈ ਵੀ ਉਹ ਏਸੀ ਲਾ ਕੇ ਬਹਿ ਜੇ।
ਹੂੰ ਹੂੰ ਜੀ
ਡੀਸੀ ਨੂੰ ਵੀ ਨਹੀਂ ਹੈ, ਸੀਪੀ ਨੂੰ ਵੀ ਨਹੀਂ ਹੈ, ਮੈਂ ਕਹਿੰਦਾ ਵੀ ਚੀਫ ਸੈਕਟਰੀ ਨੂੰ ਵੀ ਨਹੀਂ ਹੈ।
ਜੀ।
ਤੇ ਫਿਰ ਲਾਈਨ ਕਿਵੇਂ ਬੈਠੇ ਆ? ਪਬਲਿਕ ਦਾ ਪੈਸਾ ਏਸੀਆਂ 'ਚ ਇਹ ਬਹਿਣ, ਮੌਜਾਂ ਇਹ ਕਰਨ ਤੇ ਮਰਨ ਲੋਕ।
ਹੂੰ
ਇਹ ਹੈ, ਮੈਂ ਤਾਂ ਇਹ ਦੁਖਾਂਤ ਨੂੰ ਇਹ ਵੇਖਿਆ ਵੀ ਲੋਕ ਜਾਗਣ ਤੇ ਜਦੋਂ ਸਿਆਸੀ ਬੰਦੇ ਇਹਨਾਂ ਦੇ ਦਰਵਾਜ਼ੇ ਤੇ ਆਉਣਗੇ, ਕਦੋਂ ਵੀ ਆਉਣ, ਮਹੀਨੇ ਨੂੰ ਆਉਣ, ਪੰਦਰਾਂ ਦਿਨਾਂ ਨੂੰ ਆਉਣ, ਦੋ ਮਹੀਨਿਆਂ ਨੂੰ ਆਉਣ, ਪੰਜਾਬ ਦੇ ਲੋਕ ਇੱਕ ਜੂਨ ਨੂੰ ਆ ਜਾਣਗੇ ਸਿਆਸੀ ਲੋਕ, ਉਦੋਂ ਪੁੱਛਣ ਵੀ ਤੁਸੀਂ ਅੱਜ ਤੱਕ ਕਿੱਥੇ ਸੀ, ਕੀ ਕੀਤਾ, ਕਿੰਨਾ ਨਸ਼ਾ ਘਟਾਤਾ, ਕਿ ਨਸ਼ਾ ਉਸੇ ਤਰ੍ਹਾਂ ਹੀ ਵਿਕ ਰਿਹਾ।
ਹੂੰ ਹੂੰ ਪਰ ਇਹਦੇ ਸਾਰੇ ਚੱਲਦਿਆਂ ਚ ਇੱਕ ਜਿਹੜੇ ਮੰਤਰੀ ਨੇ ਅਮਨ ਅਰੋੜਾ, ਉਹਨਾਂ ਦਾ ਬਿਆਨ ਵੀ ਆ ਗਿਆ, ਤੁਸੀਂ ਸੁਣ ਲਿਆ ਹੋਊਗਾ।
ਹਾਂ ਹਾਂ,
ਉਹ ਕਹਿੰਦੇ ਵੀ ਇਹ ਤਾਂ ਸਰਕਾਰੀ ਦਾਰੂ ਨਾਲ ਜਾਂ ਉਹ ਦਾਰੂ ਨਾਲ ਮਰੀ ਨਹੀਂ ਇਹ ਤਾਂ ਬੰਦੇ ਉਹ।
ਜੇ ਪ੍ਰਾਈ ਜੇ ਸਰਕਾਰੀ ਦਾਰੂ ਨਾਲ ਨਹੀਂ ਮਰੇ,
ਹੂੰ
ਦੋ ਨੰਬਰ ਦੀ ਸ਼ਰਾਬ ਨਾਲ ਮਰੇ ਆ, ਤੇ ਉਹਦੇ ਤੇ ਵੀ ਸਰਕਾਰ ਤੇ ਡਿਪਾਰਟਮੈਂਟ ਦਾ ਤੇ ਪੁਲਿਸ ਦਾ ਫਰਜ਼ ਹੈ ਕਿ ਦੋ ਨੰਬਰ ਦੀ ਸ਼ਰਾਬ ਬਣ ਕਿਵੇਂ ਗਈ।
ਹੂੰ ਹੂੰ ਜੀ।
ਠੀਕ ਹੈ, ਇਹ ਉਹਨੂੰ ਆਪਦੀ ਜ਼ਿੰਮੇਵਾਰੀ ਨਹੀਂ ਨਿਭਾਈ ਵਜ਼ੀਰ ਸਾਹਿਬ ਬਹਾਦਰ ਨੇ ਵੀ ਠੇਕੇ ਤੇ ਦੱਸੋ ਜੀ, ਠੇਕੇ ਤੇ ਵੀ ਪਾਣੀ ਪੈਂਦਾ, ਫੜ ਲੈਣ।
ਹੂੰ ਹੂੰ
ਦੋ ਨੰਬਰ ਦੀ ਵੀ ਬਣਦੀ ਹੈ, ਠੇਕਿਆਂ ਤੇ ਫੜ ਫੜੂ ਕਿਹੜਾ?
ਹੂੰ
ਆਓ ਤਾਂ ਆਪ ਜਾ ਕੇ ਦੱਸ ਦੇਣਾ ਵੀ ਅਸੀਂ ਆਏ ਭਾਈ, ਅੱਜ ਚੱਕ ਦਿਓ,
ਹੂੰ
ਅੱਜ ਚੱਕ ਦਿਓ, ਹੈਂ ਅਸੀਂ ਆਏ ਭਾਈ, ਅੱਜ ਜਿਹੜੇ ਪਾਣੀ ਪਾਏ ਉਹ ਪਰੇ ਕਰ ਦਿਓ।
ਜੀ। ਨਹੀਂ, ਪਰ ਜਿਹੜਾ ਇਸ ਕਿਸਮ ਦਾ ਬਿਆਨ ਇਹ ਤੁਸੀਂ ਕਿਵੇਂ ਦੇਖਦੇ ਹੋ ਮੰਤਰੀ?
ਬੜੀ ਮਾੜੀ ਗੱਲ ਹੈ, ਬੜਾ ਮੰਦਭਾਗਾ ਬਿਆਨ ਹੈ, ਉਹ ਆਪਣੀ ਜ਼ਿੰਮੇਵਾਰੀ ਤੋਂ ਭੱਜਣ ਵਾਲਾ ਬਿਆਨ ਹੈ।
ਹੂੰ
ਉਹ ਕਹੇ ਵੀ ਸਾਡੇ ਹੁੰਦੇ ਗੱਲ ਹੋਈ ਤਾਂ ਹੋਈ ਕਿਉਂ, ਅਸੀਂ ਗੱਲ ਦੁਬਾਰੇ ਨਹੀਂ ਹੋਣ ਦੇਵਾਂਗੇ, ਇਹ ਚਾਹੀਦਾ।
ਹੂੰ
ਤੁਹਾਡੇ ਦੁੱਖਾਂ ਦੇ ਵਿੱਚ ਅਸੀਂ ਨਾਲ ਖੜੇ ਹਾਂ, ਤੁਹਾਡਾ ਇਲਾਜ ਆ ਜਿਹੜਾ ਕੋਈ ਤੁਹਾਡਾ ਖਰਚਾ ਸੀ ਉਹਦੇ ਪੈਸੇ ਦੇਵਾਂਗੇ। ਤੁਹਾਡੇ ਕੋਈ ਧੀਆਂ ਪੁੱਤ ਬਿਮਾਰ ਆ, ਅਸੀਂ ਉਹਨਾਂ ਵਾਸਤੇ ਵੀ ਪੈਸੇ ਦੇਵਾਂਗੇ। ਜੇ ਕੋਈ ਧੀ ਪੁੱਤ ਤੁਹਾਡਾ ਵਿਆਹੁਣ ਵਾਲਾ ਵਿਚਾਰਾ ਘਰੇ ਕੱਖ ਨਹੀਂ ਹੈ, ਉਹਨਾਂ ਨੂੰ ਵੀ ਪੈਸੇ ਦੇਵਾਂਗੇ।
ਹੂੰ ਹੂੰ
ਇਹ ਤਾਂ ਦਿੱਤੀ ਜਾ ਸਕਦੀ ਹੈ।
ਹੂੰ
ਇਹ ਕਹਿਣਾ ਵੀ ਸਾਡੇ ਤੇ ਜ਼ਿੰਮੇਵਾਰੀ ਕੋਈ ਨਹੀਂ ਤੇ ਸਰਕਾਰਾਂ ਤੋਂ ਗਾਂਹ ਹੋਣਾ ਜੀ ਜ਼ਿੰਮੇਵਾਰੀ ਕੋਈ ਨਹੀਂ ਤਾਂ।
ਇਹ ਇਹਦੇ ਵਿੱਚ ਜਿਹੜਾ ਗੁੱਜਰਾਂ ਪਿੰਡ ਆ, ਉਹ ਉੱਥੇ ਮੁੱਖ ਮੰਤਰੀ ਸਾਹਿਬ ਜਾਂਦੇ ਨੇ, ਉਹਨਾਂ ਨੇ ਇਹ ਵੀ ਬਿਆਨ ਦਿੱਤਾ ਵੀ ਜੇ ਮੈਂ ਕਲਾਕਾਰ ਹੁੰਦਾ ਤਾਂ ਤੁਹਾਥੋਂ ਪੰਜ ਲੱਖ ਲੈਣਾ ਸੀ, ਹੁਣ ਦੇ ਕੇ ਜਾ ਰਿਹਾਗਾ, ਤੁਸੀਂ ਮੈਨੂੰ ਮੈਨੂੰ ਤਾਂ ਹੁਣ ਦੱਸਿਆਗਾ, ਪਹਿਲਾਂ ਨਹੀਂ ਦੱਸਿਆ।
ਜੀ ਹਾਂ, ਗੁਜਰਾਂ ਪਿੰਡ ਜੀ। ਹਾਂ,
ਇਹ ਕਿਵੇਂ ਲੱਗ ਰਿਹਾ?
ਵੇਖੋ ਇਹ ਵੀ ਕਮਾਲ ਹੈ ਵੀ ਕਲਾਕਾਰ ਹੁੰਦਾ ਤੇ ਮੈਂ ਤੁਹਾਡੇ ਪੰਜ ਲੱਖ ਲੈ ਕੇ ਜਾਣਾ ਸੀ, ਤੇ ਕਈ ਥਾਂ ਪੰਜ ਪੰਜ ਲੱਖ ਲੈ ਕੇ ਗਿਆ, ਤੇ ਹੁਣ ਪੰਜ ਪੰਜ ਲੱਖ ਦੇ ਦੇ ਕੀ ਡਰ ਹੈ, ਘਰੋਂ ਦੇਣਾ।
ਹੂੰ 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 ਨਹੀਂ, ਉਹਨਾਂ ਨੇ ਕਹਿਤਾ, ਉਹ ਕਹਿੰਦੇ ਵੀ ਹੁਣ ਤਾਂ ਦੇ ਰਹੇ ਆ।
ਹਾਂ ਨਹੀਂ ਨਹੀਂ ਆਖਦੇ ਘਰੋਂ ਦੇਣਾ, ਕੋਈ ਆਸਾਨ ਤਾਂ ਨਹੀਂ।
ਹੂੰ ਹੂੰ
ਇਹ ਪਬਲਿਕ ਦੇ ਉੱਤੇ ਸਰਕਾਰ ਦਾ ਫਰਜ਼ ਹੈ ਤੇ ਪਬਲਿਕ ਦਾ ਅਧਿਕਾਰ ਹੈ ਕਿ ਜਦੋਂ ਉਹਨਾਂ ਦੇ ਉੱਤੇ ਕੋਈ ਵੀ ਵਿਪਤਾ ਪੈਂਦੀ ਹੈ, ਕੁਦਰਤੀ ਜਾਂ ਰਾਜਨੀਤਿਕ ਤੌਰ ਤੇ ਜਾਂ ਵਪਾਰਕ ਤੌਰ ਤੇ ਜਾਂ ਸਮਾਜ ਦੇ ਗੜਬੜ ਦੇ ਹੋਣ ਦੇ ਨਾਤੇ, ਤੇ ਉਹਦੀ ਰਾਖੀ ਕਰਨਾ ਸਰਕਾਰ ਦਾ ਫਰਜ਼ ਹੈ।
ਹੂੰ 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 ਜੀ ਹੂੰ
ਇਹ ਕੋਈ ਅਹਿਸਾਨ ਨਹੀਂ ਹੈ।
ਹੂੰ ਹੂੰ
ਜੇ ਉਹਨਾਂ ਤੇ ਕਹੇ ਮੈਂ ਤੁਹਾਨੂੰ ਪੰਜ ਲੱਖ ਦੇ ਆ, ਐਂ ਕਹੇ ਜੀ ਆਪਦਾ ਪੁੱਤ ਫਿਰ ਤੂੰ ਕਿਸੇ ਪਾਸੇ ਭੇਜ ਦੇ, ਤੈਨੂੰ ਮੈਂ ਪੰਦਰਾਂ ਲੱਖ ਦੇ ਦਿੰਦਾ,
ਹੂੰ
ਇਹ ਤਾਂ ਗਲਤ ਹੈ ਨਾ।
ਜੀ।
ਇਹ ਸ਼ਬਦ ਨਹੀਂ ਕਹਿਣਾ ਚਾਹੀਦਾ ਉਹਦੇ ਮੂੰਹ ਚੋਂ ਘੱਟੋ ਘੱਟ, ਕਿਉਂਕਿ ਕਲਾਕਾਰ ਬੜੇ ਕੋਮਲ ਬਿਰਤੀ ਦੇ ਬੰਦੇ ਹੁੰਦੇ ਆ, ਤੇ ਕੋਮਲ ਬਿਰਤੀ ਦੇ ਬੰਦੇ ਦੇ ਮੂੰਹ ਚੋਂ ਇਹੋ ਜਿਹਾ ਸ਼ਬਦ ਨਿਕਲਦਾ, ਤੇ ਜਿਨ੍ਹਾਂ ਨੂੰ ਕਲਾ ਤੇ ਕੋਮਲਤਾ ਨਾਂ ਦੀ ਚੀਜ਼ ਹੀ ਨਹੀਂ, ਉਹ ਤਾਂ ਖਬਰ ਨਹੀਂ ਕੀ ਮੂੰਹ ਚੋਂ ਬੋਲ ਜਾਣ।
ਜੀ। ਹੂੰ ਹੂੰ
ਇਹ ਸ਼ਬਦ ਵੀ ਕੋਈ ਬਹੁਤਾ ਨਾ ਆਪਾਂ ਇਹਨੂੰ ਚੰਗਾ ਨਹੀਂ ਮੰਨ ਸਕਦੇ।
ਤੇ ਜਿਹੜਾ ਚੋਣਾਂ ਵਾਲਾ ਤੁਸੀਂ ਕਿਵੇਂ ਦੇਖ ਰਹੇ ਹੋ ਹੁਣ ਤਾਂ ਤੁਹਾਡੇ ਮਤਲਬ ਨਾਲ ਰਹਿੰਦੇ ਨੇ ਹਮੇਸ਼ਾ ਡੀਐਸਪੀ ਸੇਖੋਂ ਸਾਬਕਾ ਸਾਬਕਾ ਡੀਐਸਪੀ ਨੇ, ਉਹਨਾਂ ਦੇ ਨਾਲ ਫਿਰ ਤੁਸੀਂ ਕਰਵਾ ਰਹੇ ਹੋ ਪ੍ਰਚਾਰ ਹੁਣ?
ਜੀ, ਦੇਖੋ ਸਾਡੀ ਸਾਡੇ ਮਨ 'ਚ ਹੈ ਵੀ ਲੋਕਾਂ ਦੀਆਂ ਮਿੰਨਤਾਂ ਕਰਕੇ ਤਾਂ ਕੁਝ ਨਹੀਂ ਬਣਦਾ।
ਹੂੰ ਹੂੰ
ਪੋਲੀਟੀਕਲ ਬੰਦੇ ਨੇ ਤੁਹਾਨੂੰ ਕਿਸੇ ਨੇ ਦੇਣਾ ਕੁਝ ਨਹੀਂ, ਜਿਹੜੀ ਸਿਆਸੀ ਪਾਰਟੀਆਂ ਵੀ ਤੁਸੀਂ ਆਪ ਇਹਦੇ ਖੜੇ ਹੋਵੋ, ਐਮਪੀ ਬਣੋ, ਲੋਕੀ ਤੁਹਾਨੂੰ ਵੋਟ ਪਾਉਣ ਨਾ, ਲੋਕਾਂ ਨੂੰ ਦੱਸਿਆ ਜਾਵੇ, ਕਿਉਂਕਿ ਜਦੋਂ ਇਹ ਖੁਦ ਐਮਪੀ ਦੀ ਸੀਟ ਤੇ ਖੜਨਗੇ ਤੇ ਲੋਕਾਂ ਦੇ ਵਿੱਚ ਜਾਣਗੇ, ਕੁਦਰਤੀ ਗੱਲ ਵੋਟ ਮੰਗਣ ਲਈ ਜਾਣਾ, ਤੇ ਅਸੀਂ ਦੱਸਾਂਗੇ ਵੀ ਆਹ ਜਿਹੜੀਆਂ ਅਖੌਤੀ ਪਾਰਟੀਆਂ ਕੀ ਕਰਤੂਤਾਂ ਕਰਦੀਆਂ, ਅਸੀਂ ਇਹ ਕਰਤੂਤਾਂ ਨਹੀਂ ਕਰਨ ਦੇਵਾਂਗੇ, ਅਸੀਂ ਇਹ ਸ਼ਰਾਬ ਦੀ ਵਿਕਰੀ ਨਹੀਂ ਹੋਣ ਦੇਵਾਂਗੇ, ਅਸੀਂ ਦੋ ਨੰਬਰ ਦੀ ਸ਼ਰਾਬ ਘਰਾਂ ਦੇ ਵਿੱਚ ਨਹੀਂ ਵੰਡਾਂਗੇ, ਅਸੀਂ ਚਿੱਟਾ ਜਾਂ ਫੀਮ ਅਸੀਂ ਘਰਾਂ 'ਚ ਨਹੀਂ ਵੰਡਾਂਗੇ, ਅਸੀਂ ਵੋਟਾਂ ਖਰੀਦ ਕੇ ਵੋਟਾਂ ਨਹੀਂ ਪਵਾਵਾਂਗੇ, ਅਸੀਂ ਸਾਰਾ ਕੁਝ ਦੱਸਾਂਗੇ।
ਜੀ ਹੂੰ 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 ਜੀ ਹੂੰ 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 ਹੂੰ
ਇਸ ਕਰਕੇ ਅਸੀਂ ਬਲਵਿੰਦਰ ਸਿੰਘ ਔਰ ਆਪਣੇ ਸੇਖੋਂ ਸਾਹਿਬ ਨੂੰ ਕਹਿ ਕਿਹਾ ਵੀ ਤੁਸੀਂ ਖੜੇ ਹੋਵੋ, ਔਰ ਇਹ ਗੱਲ ਨੂੰ ਮੰਨ ਗਏ ਆ, ਤੇ ਅੱਗੇ ਦੇਖਦੇ ਹਾਂ ਕੀ ਰਿਜ਼ਲਟ ਬਣਦਾ
ਹੂੰ ਹੂੰ ਜਿਵੇਂ ਉਹਨਾਂ ਨੇ ਕਿਹਾ ਵੀ ਗੱਲਬਾਤ ਕਰਦੇ ਆ ਬਹੁਤ ਸਾਰੇ ਚੈਨਲਾਂ ਤੇ, ਉਹ ਕਹਿੰਦੇ ਵੀ ਬਹੁਤ ਲੀਡਰਾਂ ਦੇ ਜਿਹੜੇ ਇੱਥੋਂ ਖੜੇ ਹੋ ਰਹੇ ਆ, ਜਿਹੜੇ ਨਹੀਂ ਵੀ ਹੋ ਰਹੇ, ਉਹਨਾਂ ਦੇ ਪਰਦੇ ਫਾਸ਼ ਕਰਾਂਗੇ, ਪੋਸਟਮਾਰਟਮ ਕਰਾਂਗੇ।
ਜੀ। ਜੀ।
ਹਾਂ, ਕੀ ਲੈ ਕੇ ਆ ਰਹੇ ਹੋ ਇਹੋ ਜਿਹਾ?
ਨਹੀਂ, ਵੇਖੋ ਇਹਦੇ ਵਿੱਚ ਹਰ ਪਾਰਟੀ ਦੇ
ਹੂੰ
ਕਿਸੇ ਨਾ ਕਿਸੇ ਲੀਡਰ ਨੇ ਤੇ ਵੱਡੀ ਬਿਊਰੋਕ੍ਰੇਸੀ ਦੇ ਵੱਡੇ ਵੱਡੇ ਅਫਸਰਾਂ ਨੇ ਠੱਗੀਆਂ ਮਾਰੀਆਂ, ਇਹ ਪੱਕੀ ਗੱਲ ਹੈ।
ਹੂੰ ਹੂੰ ਹੂੰ
ਕਰਪਸ਼ਨਾਂ ਕੀਤੀਆਂ, ਭ੍ਰਸ਼ਟਾਚਾਰ ਕੀਤਾ।
ਹੂੰ
ਉਹਨਾਂ ਭ੍ਰਸ਼ਟਾਚਾਰਾਂ ਦੀਆਂ ਸਾਡੇ ਹੱਥ ਦੇ ਵਿੱਚ ਬਹੁਤ ਦਸਤਾਵੇਜ਼ ਨੇ।
ਹੂੰ
ਅਸੀਂ ਦਸਤਾਵੇਜ਼ ਦੱਸਾਂਗੇ ਵੀ ਭਾਈ ਆਹ ਤੁਹਾਡਾ ਹੀ ਹੈ, ਆਹ ਐਫ ਆਈ ਆਰ ਨੰਬਰ ਤੇ ਤੁਹਾਡਾ ਨਾਂ ਹੈ, ਇਹ ਤਾਂ ਤੁਹਾਡੇ ਨਾਲ ਸਲਾਹ ਕੀਤੀ ਹੈ, ਇਹ ਸਾਰਾ ਕੁਝ ਦੱਸਿਆ ਜਾਊਗਾ।
ਹੂੰ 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 ਮਤਲਬ ਇਹ ਤੁਸੀਂ ਪਰਦੇ ਫਾਸ਼ ਕਰੋਗੇ ਸਾਰਾ?
ਇਹ ਪਰਦਾ ਹੋਊਗਾ ਫਾਸ, ਇਹ ਪੱਕੀ ਗੱਲ ਹੈ, ਦੱਸਾਂਗੇ ਅਸੀਂ, ਇਸ ਗੱਲੋਂ ਨਹੀਂ ਡਰਦੇ।
ਹੂੰ ਹੂੰ ਇਹ ਸਾਰਿਆਂ ਨੂੰ ਦੱਸੋਗੇ। ਹੂੰ ਹੋਰ ਤੁਸੀਂ ਪਰ ਸੰਗਰੂਰ ਤੁਹਾਨੂੰ ਕੀ ਲੱਗਦਾ, ਸੰਗਰੂਰ ਹੀ ਕਿਉਂ ਚੁਣਿਆ, ਲੁਧਿਆਣਾ ਕਿਉਂ?
ਇੱਕ ਤਾਂ ਅਸਲ 'ਚ ਨਾ ਸੰਗਰੂਰ 'ਚ ਜਦੋਂ ਜਾਣ ਲੱਗੇ ਤੇ ਸੰਗਰੂਰ ਨੇ ਰਿਸਪੌਂਸ ਤੇ ਲੋਕਾਂ ਨੂੰ ਜਦੋਂ ਦੱਸਿਆ ਵੀ ਅਸੀਂ ਤੁਹਾਡੇ ਦੁੱਖਾਂ ਕਰਕੇ ਤੁਹਾਡੇ ਕੋਲੇ ਆਏ ਹਾਂ, ਉਹ ਵਿਚਾਰੇ ਬੌੜ ਪਏ।
ਹੂੰ ਹੂੰ
ਉਹਨਾਂ ਦੀਆਂ ਪਿੱਛੇ ਵੀ ਇੱਕ ਸੰਗਰੂਰ 'ਚ ਦੋ ਘਟਨਾਵਾਂ ਹੋਈਆਂ, ਇੱਕ ਕਬੱਡੀ ਪਲੇਅਰਾਂ ਦੇ ਉੱਤੇ ਬਰਨਾਲੇ, ਉੱਥੇ ਨਜਾਇਜ਼ ਬੰਦੇ ਤੇ ਪਰਚੇ ਕੀਤੇ ਉਹਨਾਂ ਦੀ ਗੱਲ ਦੱਸੀ ਵੀ ਗਲਤ ਹੈ, ਮਾਰਨ ਵਾਲਾ ਕੋਈ, ਮਰਨ ਵਾਲਾ ਕੋਈ, ਤੇ ਪਰਚਾ ਵਿਚਾਰੇ ਕਬੱਡੀ ਪਲੇਅਰ ਤੇ।
ਜੀ ਹਾਂਜੀ, ਬਰਨਾਲੇ। ਹੂੰ ਜੀ। ਹੂੰ ਹੂੰ
ਇਹ ਪੁਲਿਸ ਦੀਆਂ ਵਧੀਕੀਆਂ ਦਾ ਸਾਨੂੰ ਪਤਾ ਹੈ, ਕਿਉਂਕਿ ਮੈਂ ਮਹਿਕਮੇ ਚ ਰਹਿਣਾ, ਇਹ ਕੀ ਕਰਤੂਤਾਂ ਕਰਦੇ, ਕਰਤੂਤਾਂ ਇਹਨਾਂ ਦੀਆਂ ਬਹੁਤ ਮਾੜੀਆਂ ਹੁੰਦੀਆਂ।
ਹੂੰ
ਇਹਨਾਂ ਨੂੰ ਜਦੋਂ ਵਰਦੀ ਪਾਈ ਹੋਵੇ ਨਾ ਤੇ ਸੜਕ ਤੇ ਤੁਰਿਆ ਜਾਂਦਾ ਬੰਦਾ ਬੰਦਾ ਨਹੀਂ ਨਜ਼ਰ ਆਉਂਦਾ। ਇਹਨਾਂ ਦੀ ਬਾਡੀ ਲੈਂਗੁਏਜ ਵੇਖੋ ਕਿਵੇਂ ਤੁਰਦੇ ਹੋ।
ਹੂੰ
ਪੰਜਾਬ ਦਾ ਬੰਦਾ ਹੋਵੇ, ਮੋਟੇ ਮੋਢੇ ਹੋਣ, ਮੋਟੇ ਗੋਡੇ ਹੋਣ, ਛੇ ਫੁੱਟ ਤੋਂ ਉੱਚਾ ਕੱਦ ਹੋਵੇ, ਹੱਥ 'ਚ ਡਾਂਗ ਹੋਵੇ, ਮੋਢੇ ਤੇ ਸਟਾਰ ਲੱਗੇ ਹੋਣ, ਫੇਰ ਉਹਦੀ ਤੁਸੀਂ ਨਾ ਬਾਡੀ ਲੈਂਗੁਏਜ ਵੇਖੋ ਵੀ ਮੈਂ ਨਾ ਲਾੜ ਮਕਾਲੇ ਜਾ ਰਿਹਾ, ਤੇ ਲੋਕਾਂ ਨੂੰ ਸਮਝੇ ਵੀ ਤਾਂ ਗੁਲਾਮ ਨੇ, ਪਬਲਿਕ ਨੇ, ਜਨਤਾ, ਪਬਲਿਕ ਨਹੀਂ ਜਨਤਾ।
ਹੂੰ ਹੂੰ
ਲੋਕ ਰਾਜ ਦੇ ਯੁੱਗ ਵਿੱਚ ਪੁਲਿਸ ਵਾਲਾ ਡਿਪਾਰਟਮੈਂਟ ਲੋਕਾਂ ਨੂੰ ਜਨਤਾ ਕਹਿੰਦਾ ਹੈ,
ਹੂੰ
ਤੇ ਇਹਨਾਂ ਨੂੰ ਇਹ ਨਹੀਂ ਪਤਾ ਵੀ ਲੋਕ ਰਾਜ ਦੇ ਵਿੱਚ ਲੋਕੀ ਜਨਤਾ ਨਹੀਂ ਹੁੰਦੇ, ਨਾਗਰਿਕ ਹੁੰਦੇ ਆ।
ਹੂੰ ਹੂੰ
ਤੇ ਨਾਗਰਿਕਾਂ ਨੂੰ ਪਤਾ ਹੁੰਦਾ ਵੀ ਲੋਕ ਰਾਜ ਨੂੰ ਕਿਵੇਂ ਕਾਇਮ ਰੱਖਣਾ ਤੇ ਕਿਹਨਾਂ ਦੀ ਅਸੀਂ ਮੰਜੀ ਵੀ ਠੋਕਣੀ ਆ, ਉਹ ਠੋਕ ਦਿੰਦੇ ਆ।
ਹੂੰ ਹੂੰ
ਇਸ ਕਰਕੇ ਨਾ ਇਹ ਚੀਜ਼ ਹੈ ਜਿਹੜੀ ਦੱਸਾਂਗੇ ਤੇ ਲੋਕੀ ਮੈਨੂੰ ਲੱਗਦਾ ਵੀ ਪ੍ਰਵਾਨ ਕਰ ਲੈਣਗੇ, ਤੇ ਇਹਨਾਂ ਨੂੰ ਵੀ ਘੱਟੋ ਘੱਟ ਪਤਾ ਲੱਗੇ ਵੀ ਅਸੀਂ ਲੋਕਾਂ ਦੇ ਨੌਕਰ ਹਾਂ, ਪਬਲਿਕ ਸਰਵੈਂਟ, ਤੇ ਪਬਲਿਕ ਸਰਵੈਂਟ ਦਾ ਇਹਨਾਂ ਦੇ ਵਿੱਚ ਇੱਕ ਇਥੋਸ ਪੈਦਾ ਹੋਵੇ।
ਹੂੰ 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 ਹੂੰ
ਹੈ ਤਾਂ ਆਪਣੀ ਧੀ ਪੁੱਤ ਆਪਣੇ ਘਰਾਂ 'ਚ ਹੀ ਆਏ ਨੇ ਪਰ ਵਰਦੀ ਪਾਉਂਦਿਆਂ ਸਾਰ ਹਮਕੋ ਤਮਕੋ ਕਰਨ ਲੱਗ ਜਾਂਦੇ ਆ।
ਜੀ, ਹੂੰ ਜੀ।
ਉਹ ਗੱਲ ਚੱਲਦੀ।
ਹੂੰ ਹੂੰ
ਸਟੇਟ ਦੇ ਨੌਕਰ ਨੇ, ਸਟੇਟ ਦੇ ਨੌਕਰ ਨਹੀਂ, ਨੌਕਰ ਪਬਲਿਕ ਦੇ ਨੇ, ਸਟੇਟ ਦੇ ਮੁਲਾਜ਼ਮ ਨੇ।
ਹੂੰ ਹੂੰ
ਪਬਲਿਕ ਐਕਸਚੈਕਰ ਚੋਂ ਤਨਖਾਹ ਮਿਲਦੀ ਹੈ, ਸਟੇਟ ਇਹਨਾਂ ਨੂੰ ਕੁਝ ਨਹੀਂ ਦਿੰਦੀ, ਸਟੇਟ ਤਾਂ ਇਹਨਾਂ ਤੋਂ ਕੰਮ ਲੈਂਦੀ ਹੈ ਪਬਲਿਕ ਐਕਸਚੈਕਰ ਉਹ ਪਬਲਿਕ ਦੇ ਖਜ਼ਾਨੇ ਦੇ ਵਿੱਚੋਂ, ਪਬਲਿਕ ਦੇ ਟੈਕਸਾਂ ਦੇ ਵਿੱਚੋਂ ਉਹਨੂੰ ਤਨਖਾਹ ਦਿੱਤੀ ਜਾਂਦੀ ਹੈ, ਤੇ ਆਪਦੇ ਆਪ ਨੂੰ ਖੜਦੇ ਹੁੰਦੇ ਕਿ ਅਸੀਂ ਸਟੇਟ ਦੇ ਕਰਿੰਦੇ ਆ।
ਹੂੰ ਜੀ। ਹੂੰ ਹੂੰ
ਨਾ ਨਾ ਕਰਿੰਦੇ ਸਟੇਟ ਦੇ ਆ, ਪਰ ਪਬਲਿਕ ਦੇ ਨੌਕਰੋਂ। ਇਹ ਵੀ ਅਹਿਸਾਸ ਅਸੀਂ ਇਹਨਾਂ ਵੋਟਾਂ 'ਚ ਕਰਾਉਣਾ ਹੈ।
ਹੂੰ ਤੇ ਤੁਸੀਂ ਨਹੀਂ ਵਿਚਾਰ ਕਰਿਆ ਲੁਧਿਆਣੇ ਤੋਂ ਜਾਂ?
ਹਾਂ, ਮੈਂ ਨਹੀਂ ਕੀਤਾ। ਮੈਂ ਹਾਲ ਦੀ ਘੜੀ ਕਹਿੰਦਾ ਵੀ ਜੇ ਇਕੱਲੇ ਬੰਦੇ, ਕਿਉਂਕਿ ਨਵਾਂ ਹੈ ਇਹ ਕੰਮ ਹੈ, ਤੇ ਕਿ ਜੇ ਅਸੀਂ ਇਹਨੂੰ ਇਸ ਗੱਲ 'ਚ ਕਾਮਯਾਬ ਕਰ ਦਿੰਦੇ ਆ ਸਾਰੇ ਰਲ ਕੇ, ਤੇ ਫਿਰ ਅੱਗੇ ਜਾ ਕੇ ਸੋਚਿਆ ਜਾ ਸਕਦਾ, ਕਿਉਂਕਿ ਅਜੇ ਤੱਕ ਇੱਕ ਬੰਦੇ ਨੂੰ ਸਾਹਮਣਾ ਕਰਾ ਕਾਫੀ ਮਿਹਨਤ ਦੀ ਲੋੜ ਹੈ, ਕਿਉਂਕਿ ਵੱਡੀਆਂ ਪਾਰਟੀਆਂ 'ਚ ਵੱਡਾ ਵੱਡਾ ਧਨ ਹੈ, ਉਹਨਾਂ ਕੋਲੇ ਆਪਣੇ ਜਾਇਜ਼ ਨਿਆਇਜ਼ ਤਰੀਕੇ ਨੇ, ਉਹਨਾਂ ਕੋਲੇ ਬਹੁਤ ਪਿਛਲੇ ਸਾਲਾਂ ਤੋਂ ਬਹੁਤ ਧਨ ਪੈਦਾ ਕੀਤਾ ਤੇ ਚੰਦਾ ਇਕੱਠਾ ਕਰਨ ਦੀ ਇਹਨਾਂ ਕੋਲੇ ਬੜਾ ਵਧੀਆ ਤਰੀਕੇ ਨੇ।
ਹੂੰ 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 ਹੂੰ
ਜਿਵੇਂ ਇਲੈਕਟੋਰਲ ਬੌਂਡਸ ਦੇ ਵਿੱਚ ਪਤਾ ਲੱਗਿਆ ਵੀ ਕਿਵੇਂ ਬੰਦੇ ਦਿੰਦੇ ਨੇ, ਜਿੰਨੇ ਚੋਰ ਸਾਰੇ ਵੇਖੋ ਆਖਣਗੇ ਗੁਪਤ ਦਾਨ ਮਹਾ ਕਲਿਆਣ, ਅਕਸਰ ਸੁਣਦੇ ਆ ਨਾ ਗੁਪਤ ਦਾਨ ਮਹਾ ਕਲਿਆਣ।
ਹੂੰ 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 ਹੂੰ
ਇਹ ਗੁਪਤ ਦਾਨ ਜਿਹੜਾ ਚੰਦਿਆਂ ਦੇ ਰੂਪ ਚ ਲਿਆ ਜਾਂਦਾ, ਤੇ ਉਹ ਚੰਦਿਆਂ ਦੇ ਰੂਪ ਚ ਲੈ ਕੇ ਫਿਰ ਸੱਤਾ ਤੇ ਕਾਬਜ ਹੁੰਦੇ ਆ, ਸੱਤਾ ਤੇ ਕਾਬਜ ਹੋ ਕੇ ਫਿਰ ਲੋਕਾਂ ਨੂੰ ਕੁੱਟਦੇ ਆ ਤੇ ਵੱਡੇ ਕਾਰਪੋਰੇਟ ਸੈਕਟਰ ਦੀ ਸੇਵਾ ਕਰਦੇ ਆ।
ਹੂੰ ਹੂੰ ਹੂੰ
ਅਸੀਂ ਇਹ ਚੀਜ਼ ਦੱਸਣ ਦੀ ਕੋਸ਼ਿਸ਼ ਕਰਾਂਗੇ।
ਹੂੰ ਤੁਹਾਨੂੰ ਲੱਗਦਾ ਵੀ ਜਿਵੇਂ ਸੰਗਰੂਰ ਤੋਂ ਹੀ ਇੱਕ ਬਦਲਾਵ ਦੀ ਹਨੇਰੀ ਉੱਠੀ ਸੀ, ਹੋ ਸਕਦਾ ਇੱਥੇ ਬਦਲਾਵ ਆਏ ਫਿਰ ਵੱਡਾ?
ਆ ਸਕਦਾ, ਕਿਉਂਕਿ ਸੰਗਰੂਰ ਇੱਕ ਪੱਕੀ ਗੱਲ ਹੈ ਕਿ ਨਾ ਦੇਸ਼ ਭਗਤਾਂ ਦਾ ਜ਼ਿਲ੍ਹਾ ਬਹੁਤ ਰਿਹਾ ਹੈ।
ਹੂੰ
ਦੇਸ਼ ਭਗਤਾਂ ਦਾ।
ਜੀ।
ਕਿੰਨੇ ਹੀ ਬੰਦੇ ਨੇ ਕਿ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਨਾ ਸਜ਼ਾਵਾਂ ਕੱਟੀਆਂ।
ਹੂੰ
ਹਾਲਾਂ ਹੋਰਾਂ ਜ਼ਿਲ੍ਹਿਆਂ 'ਚ ਵੀ ਹੈਗੇ, ਪਰ ਇੱਥੇ ਕੁਝ ਜ਼ਿਆਦਾ ਨੇ।
ਹੂੰ
ਭਾਵੇਂ ਭਗਵਾਨ ਸਿੰਘ ਲੌਂਗੋਵਾਲੀਆ, ਭਾਵੇਂ ਪੰਡਤ ਵਿਦਿਆ ਦੇਵ ਸ਼ਾਸਤਰੀ ਹੈ, ਭਾਵੇਂ ਹਰਨਾਮ ਸਿੰਘ ਚਮਕਾ ਹੈ।
ਹੂੰ
ਬਹੁਤ ਉੱਥੇ ਜਦੋਂ ਜਾਓਗੇ ਲੋਕਾਂ 'ਚ ਇਹ ਭਾਵਨਾ ਹੈਗੀ ਤੇ ਲੋਕ ਉਸ ਗੱਲ ਨੂੰ ਪ੍ਰਵਾਨ ਕਰਦੇ ਆ।
ਹੂੰ
ਹਾਂ
ਹੂੰ ਤੇ ਜਿਵੇਂ ਇੱਥੇ ਕਿਹਾ ਜਾਂਦਾ ਵੱਡੇ ਵੱਡੇ, ਜਿਵੇਂ ਹੁਣ ਕੈਬਨਿਟ ਮਿਨਿਸਟਰ ਮੀਤ ਹੇਅਰ ਵੀ ਆ ਰਹੇ ਨੇ, ਉਹਨਾਂ ਦਾ ਤਾਂ ਚਲੋ ਐਲਾਨ ਹੀ ਹੋ ਗਿਆ, ਹੋਰ ਬਹੁਤ ਸਾਰੇ ਪਰਮਿੰਦਰ ਢੀਂਡਸਾ ਦੀ ਚਰਚਾ ਆ ਗਈ, ਵੱਡੇ ਚਿਹਰੇ ਆ ਤਕੜੇ ਹਨਾ, ਸੁਖਪਾਲ ਖਹਿਰੇ ਦੀ ਚਰਚਾ ਆ ਗਈ, ਹਾਂ ਉਹ ਕਿਵੇਂ ਫਿਰ ਲੱਗਦਾ?
ਹਾਂ, ਹਾਂ, ਹੂੰ, ਹੈਗੀ ਨਹੀਂ। ਵੇਖੋ, ਉਹਨਾਂ ਨੂੰ ਆਇਆ ਵੀ ਅਸੀਂ ਜਿੱਤਣਾ।
ਹੂੰ
ਢੀਂਡਸਾ ਕਹਿੰਦਾ ਵੀ ਸਾਡਾ ਤਾਂ ਜਨਮ ਸਿੱਧ ਅਧਿਕਾਰ ਹੈ,
ਹੂੰ
ਠੀਕ ਹੈ ਨਾ?
ਜੀ।
ਤੇ ਹਾਂ, ਖਹਿਰਾ ਵੀ ਕਹਿੰਦਾ ਮੈਂ ਮੇਰੇ ਤੇ ਪਿਓ ਤੋਂ ਲੈ ਕੇ ਹੁਣ ਤੱਕ ਅਸੀਂ ਆਹੀ ਕੰਮ ਕਰਨਾ।
ਹੂੰ
ਹਰ ਆਪਣੀ ਬੰਦਾ ਆਪਣੀ ਉਮੀਦ ਲੈ ਕੇ ਆ ਰਿਹਾ, ਪਰ ਕੰਮ ਲੋਕਾਂ ਲਈ ਕੀ ਕਰਨਾ ਉਹ ਨਹੀਂ ਦੱਸਣਾ।
ਹੂੰ ਹੂੰ
ਉੱਥੇ ਕਹਿਣਗੇ ਪੰਥ ਨੂੰ ਖਤਰਾ ਜੀ, ਦੇਸ਼ ਨੂੰ ਖਤਰਾ ਜੀ, ਧਰਮ ਨੂੰ ਖਤਰਾ ਜੀ, ਦੀਨ ਨੂੰ ਖਤਰਾ ਜੀ।
ਹੂੰ ਹੂੰ
ਚਾਰਾਂ ਨੂੰ ਕੋਈ ਖਤਰਾ ਨਹੀਂ।
ਹੂੰ
ਚਾਰਾਂ ਦੇ ਖਤਰਿਆਂ ਦੇ ਖਿਲਾੜੀ ਤੋਂ ਲੋਕਾਂ ਨੂੰ ਖਤਰਾ ਹੈ, ਲੋਕਾਂ ਦੇ ਰੁਜ਼ਗਾਰ ਨੂੰ ਖਤਰਾ ਹੈ, ਸਤਿਕਾਰ ਨੂੰ ਖਤਰਾ ਹੈ, ਕਾਰੋਬਾਰ ਨੂੰ ਖਤਰਾ ਹੈ, ਭਾਈਚਾਰੇ ਤੇ ਸੱਭਿਆਚਾਰ ਨੂੰ ਖਤਰਾ ਹੈ।
ਹੂੰ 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 ਜੀ ਹਾਂ
ਇਹਨਾਂ ਕਰਕੇ ਤੇ ਅਸੀਂ ਇਹ ਗੱਲਾਂ ਉੱਥੇ ਦੱਸਾਂਗੇ ਤੇ ਫਿਰ ਦੇਖਦੇ ਹਾਂ ਕਿ ਲੋਕ ਵਿਚਾਰੇ ਕਿੰਨਾ ਕੁ ਇਸ ਗੱਲ ਨੂੰ ਐਕਸੈਪਟ ਕਰਦੇ ਆ, ਪ੍ਰਵਾਨ ਕਰਦੇ ਆ ਤੇ ਉਹ ਤੇ ਆਪਣਾ ਅਮਲ ਕਰਦੇ ਆ।
ਹਾਂ, ਜੇ ਜਾਂਦੇ ਜਾਂਦੇ ਇੱਕ ਹੋਰ ਸਵਾਲ, ਜਿਹੜਾ ਸ਼ਰਾਬ ਵਾਲਾ ਜਾਂ ਐਕਸਾਈਜ਼ ਮਹਿਕਮੇ ਵਾਲਾ ਜਿਹੜਾ ਇਹ ਰੌਲਾ ਹੈਗਾ, ਇਹ ਆਮ ਆਦਮੀ ਪਾਰਟੀ ਦਿੱਲੀ ਵੀ ਤੁਹਾਨੂੰ ਪਤਾ ਹੈਗਾ ਇਹੀ ਕੁਛ ਹੋਊਗਾ, ਕੇਜਰੀਵਾਲ ਅੰਦਰ ਗਏ ਨੇ ਮੁੱਖ ਮੰਤਰੀ ਦਿੱਲੀ ਦੇ, ਕੀ ਤੁਹਾਨੂੰ ਲੱਗਦਾ ਉਹਦੀਆਂ ਪੈੜਾਂ ਪੰਜਾਬ 'ਚ ਵੀ ਆਉਣਗੀਆਂ?
ਜੀ, ਹਾਂ ਹਾਂ ਜੀ ਜੀ ਬਿਲਕੁਲ ਠੀਕ ਹੈ, ਹਾਂ ਹਾਂ। ਦੇਖੋ, ਪੰਜਾਬ 'ਚ ਪੈੜਾਂ ਆਉਣ ਦੀ ਸੰਭਾਵਨਾ ਹੈ, ਕਿਉਂਕਿ ਇੱਕ ਤਾਂ ਸਰਕਾਰ ਸਾਵੀਂ ਹੈ, ਇੱਕ ਨੀਤੀ ਲਗਭਗ ਸਾਵੀਂ ਹੈ,
ਹਾਂ, ਹੂੰ ਹੂੰ
ਨੀਤੀ ਲਗਭਗ ਸਾਵੀਂ, ਥੋੜੇ ਜਿਹੇ ਫਰਕ ਨਾਲ ਫਰਕ ਹੈ, ਮਤਲਬ ਜਿਹਨੂੰ ਆਪਾਂ ਫੋਟੋ ਸਟੇਟ ਕਾਪੀ ਨਹੀਂ ਹੁੰਦੀ।
ਹੂੰ ਹੂੰ ਹੂੰ
ਇਸ ਕਰਕੇ ਉਹਦੀਆਂ ਪੈੜਾਂ ਇੱਥੇ ਆਉਣ ਦੀਆਂ ਆਪਾਂ ਸੰਭਾਵਨਾਵਾਂ ਮੰਨ ਲੈਂਦੇ ਹਾਂ, ਕਿਉਂਕਿ ਹੁਣ ਤੱਕ ਤਾਂ ਇਹਨਾਂ ਦੀ ਯਾਦ ਹੀ ਨਹੀਂ ਸੀ ਵੀ ਸਾਡੇ ਇੰਨੇ ਬੰਦੇ ਵੀ ਮਰ ਜਾਣਗੇ।
ਹੂੰ ਹੂੰ
ਹੁਣ ਮਰ ਗਏ ਤੇ ਗਾਹਾਂ ਦਾ ਬਿਆਨ ਦੇਣਾ ਨਾ ਆਵੇ ਕਿਸੇ ਨੂੰ ਵੀ ਜੇ ਕੋਈ ਠੇਕੇ ਤੋਂ ਮਰਿਆ ਤਾਂ ਦੱਸੋ, ਤੇ ਦੂਜੇ ਦੇ ਸਾਡਾ ਕੋਈ ਇਤਰਾਜ਼, ਸਾਡਾ ਕੋਈ ਜ਼ਿੰਮੇਵਾਰੀ ਨਹੀਂ, ਸਾਰੇ ਹੀ ਸਟੇਟ ਦੀ ਜ਼ਿੰਮੇਵਾਰੀ ਆ।
ਹੂੰ ਹੂੰ
ਇੱਕ ਬੰਦਾ ਵੀ ਗਲਤ ਢੰਗ ਨਾਲ ਨਹੀਂ ਮਰਨਾ ਚਾਹੀਦਾ, ਸਟੇਟ ਦੀ ਜ਼ਿੰਮੇਵਾਰੀ ਹੈ।
ਹੂੰ
ਤੇ ਬੰਦਾ ਐਕਸੀਡੈਂਟ ਨਾਲ ਵੀ ਕਿਉਂ ਮਰਿਆ, ਸਟੇਟ ਦੀ ਜ਼ਿੰਮੇਵਾਰੀ ਹੈ ਕਿ ਬੰਦਾ ਰੇਲ ਥੱਲੇ ਆ ਕੇ ਵੀ ਕਿਉਂ ਮਰਿਆ, ਸਟੇਟ ਦੀ ਜ਼ਿੰਮੇਵਾਰੀ ਹੈ ਕਿ ਬੰਦਾ ਡੁੱਬ ਕੇ ਵੀ ਕਿਉਂ ਮਰਿਆ, ਸਟੇਟ ਦੀ ਜ਼ਿੰਮੇਵਾਰੀ ਹੈ ਕਿ ਬੰਦੇ ਬਿਮਾਰੀਆਂ ਨਾਲ ਵੀ ਕਿਉਂ ਮਰਦੇ ਆ।
ਹੂੰ ਹੂੰ
ਇਹਦਾ ਸਾਰੇ ਪਾਸੇ ਸਟੇਟ ਦੀ ਜ਼ਿੰਮੇਵਾਰੀ ਹੈ, ਤਾਂ ਕੋਈ ਭੱਜ ਨਹੀਂ ਸਕਦਾ।
ਜੀ।
ਹਾਂ,
ਇੱਕ ਲੁਧਿਆਣੇ ਤੁਹਾਡੇ ਵੱਡਾ ਜਿਹੜਾ ਇੱਕ ਬਦਲਾਅ ਹੋ ਗਿਆ, ਰਵਨੀਤ ਬਿੱਟੂ, ਤੇ ਉਹ ਕਹਿੰਦੇ ਟਕਸਾਲੀ ਕਾਂਗਰਸੀ, ਉਹ ਬੀਜੇਪੀ 'ਚ ਚਲੇ ਗਏ, ਉਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਹਾਂ, ਹਾਂ। ਦੇਖੋ ਵੀਰੇ, ਅਸਲ ਜਿਹੜੇ ਕਾਂਗਰਸੀ ਨੇ, ਨੋ ਡਾਊਟ ਕਿ ਇਹਨਾਂ ਦਾ ਪਰਿਵਾਰ ਟਕਸਾਲੀ ਸੀ, ਕੋਈ ਬਾਪੂ ਦਾਦਾ ਸਾਰੇ ਕਾਂਗਰਸ ਸੀਗੇ ਤੇ ਮੁੱਖ ਮੰਤਰੀ ਪੁਣਾ ਵੀ ਸਹੇੜਿਆ, ਐਮਪੀ ਵੀ ਰਹੇ, ਐਮਐਲਏ ਵੀ ਰਹੇ।
ਹਾਂ, ਹੂੰ
ਕਿਤੇ ਨਾ ਕਿਤੇ ਲੱਗਿਆ ਵੀ ਪੈਰਾਂ ਥੱਲੋਂ ਮਿੱਟੀ ਹੈ ਨਹੀਂ ਤੇ ਬੀਜੇਪੀ ਦਾ ਜਿਹੜਾ ਰਾਮ ਰੌਲਾ ਕਾਫੀ ਪੈ ਰਿਹਾ, ਤੇ ਉਹਦੇ ਕਰਕੇ ਮੈਨੂੰ ਲੱਗਦਾ ਵੀ ਇਹਨਾਂ ਦੇ ਪੈਰਾਂ ਥੱਲੋਂ ਮਿੱਟੀ ਨਿਕਲ ਗਈ ਤੇ ਬੀਜੇਪੀ ਦੇ ਜਾ ਕੇ ਝੋਲੀ 'ਚ ਬਹਿ ਗਏ।
ਹੂੰ
ਹੁਣ ਇਹ ਵੇਖਦੇ ਆ ਵੀ ਉਹ ਝੋਲੀ 'ਚ ਵਹਾ ਕੇ ਇਹਨੂੰ ਲੋਰੀਆਂ ਦਿੰਦੇ ਆ ਕਿ ਲਾਰੇ ਦਿੰਦੇ ਆ, ਕਿਉਂਕਿ ਇਹਦਾ ਜਵਾਕ ਦੀ ਮਾਂ ਦੇ ਨਿਰਭਰ ਕਰਦਾ ਨਾ ਵੀ ਗੋਦੀ ਚੱਕ ਕੇ ਲੋਰੀਆਂ ਦੇਣੀਆਂ ਕਿ ਲਾਰੇ ਦੇਣੇ ਆ ਕਿ ਦੋ ਥਾਪੜੇ ਲਾ ਦੇਣੇ ਆ।
ਹੂੰ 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 ਜੀ ਹੂੰ ਹੂੰ।
ਜਾਂ ਚਲਾ ਕੇ ਬਾਹਰ ਮਾਰਨਾ ਹੈ। ਹੈਂ ਫੇਰ ਲੱਗਿਆ ਵੀ ਚਲੋ ਆਪਾਂ ਉੱਥੇ ਜਾਂਦੇ ਹਾਂ, ਉੱਥੇ ਇਸ ਕਰਕੇ ਗਿਆ।
ਹੂੰ
ਪਰ ਲੋਕਾਂ ਨੂੰ ਇਸ ਗੱਲ ਨੂੰ ਬਹੁਤੀ ਨਾ ਚੰਗੀ ਨਹੀਂ ਲੱਗੀ।
ਹੂੰ ਹੂੰ
ਲੋਕਾਂ ਦੇ ਜਿਹੜੇ ਟਿੱਪਣੀਆਂ ਨੇ ਬੜੀਆਂ ਸਖਤ ਆ ਰਹੀਆਂ ਨੇ, ਕਾਫੀ ਸਖਤ ਆ ਰਹੀਆਂ ਨੇ।
ਜੀ ਜੀ
ਹਾਂ
ਜੀ, ਬਾਪੂ ਜੀ ਸਮਾਂ ਦਿੱਤਾ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਿਉਂਦੇ ਰਹੋ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਜੀ। ਸੋ ਇਹ ਸੀ Bapu Balkaur Singh. ਅੱਗੇ ਫੇਰ ਹਾਜ਼ਰ ਹੋਵਾਂਗੇ ਕਿਸੇ ਹੋਰ ਮਹਿਮਾਨ ਦੇ ਨਾਲ। ਤੁਸੀਂ ਆਪਣਾ ਸਮਾਂ ਦਿੱਤਾ ਜੀ, ਬਹੁਤ ਬਹੁਤ ਧੰਨਵਾਦ।